ਮੈਂ ਤਾਂ ਆਰਤੀ ਹੀ ਤੇਰੀ ਸਾਂ ਉਤਾਰਦਾ, ਮੈਂ ਤਾਂ ਆਰਤੀ ਹੀ ਤੇਰੀ ਸਾਂ ਉਤਾਰਦਾ, ਨਮਸਕਾਰ ਕੀਤੀ ਆਣ ਕੇ। ਧੱਕੇ ਮੰਦਰ ਚੋਂ ਮਾਰੇ ਮੈਨੂੰ ਪੰਡਤਾਂ, ਕੱਢਿਆ ਸੀ ਛੀਂਬਾ ਜਾਣ ਕੇ, ਕੱਢਿਆ ਸੀ ਛੀਂਬਾ ਜਾਣ ਕੇ।
ਮੈਂ ਤਾਂ ਆ ਗਿਆ ਸੀ ਬਣ ਕੇ ਨਿਮਾਣਾ, ਮੈਂ ਤਾਂ ਆ ਗਿਆ ਸੀ ਬਣ ਕੇ ਨਿਮਾਣਾ, ਮੰਦਰ ਦੇ ਵਿੱਚ ਸ਼ਾਮ ਨੂੰ। ਦੱਸ ਮੇਰਾ ਕੀ ਗਰੀਬ ਦਾ ਜਾਣਾ, ਧੱਕੇ ਵੱਜੇ ਤੇਰੇ ਨਾਮ ਨੂੰ, ਧੱਕੇ ਵੱਜੇ ਤੇਰੇ ਨਾਮ ਨੂੰ।
ਹੋ ਮਨ ਤੀਰਥਾਂ ਤੇ ਘੁੰਮਣ ਨੂੰ ਕਰਦਾ, ਮਨ ਤੀਰਥਾਂ ਤੇ ਘੁੰਮਣ ਨੂੰ ਕਰਦਾ, ਮਨ ਤੀਰਥਾਂ ਤੇ ਘੁੰਮਣ ਨੂੰ ਕਰਦਾ, ਦਰਸ਼ਨ ਦੀਦਾਰ ਕਰ ਲਾਂ।
ਹੋ
ਦੁੱਖ ਸੁੱਖ ਦੋਵੇਂ ਤਨ ਦੇ ਨੇ ਕੱਪੜੇ, ਜਿੱਦਾਂ ਦੇਵੇਂ ਉਦਾਂ ਜਾਰ ਲਾਂ, ਜਿੱਦਾਂ ਦੇਵੇਂ ਉਦਾਂ ਜਾਰ ਲਾਂ।
ਮੈਂ ਤਾਂ ਪਹਿਨ ਲਿਆ ਤੇਰੇ ਵਾਲਾ ਬਾਣਾ, ਮੈਂ ਤਾਂ ਪਹਿਨ ਲਿਆ ਤੇਰੇ ਵਾਲਾ ਬਾਣਾ, ਚੱਕਿਆ ਅਲੂਣੇ ਜਾਮ ਨੂੰ।
ਜੀ।
ਦੱਸ ਮੇਰਾ ਕੀ ਗਰੀਬ ਦਾ ਜਾਣਾ, ਧੱਕੇ ਵੱਜੇ ਤੇਰੇ ਨਾਮ ਨੂੰ, ਧੱਕੇ ਵੱਜੇ ਤੇਰੇ ਨਾਮ ਨੂੰ।
ਉਹ ਵੱਡੇ ਲੋਕਾਂ ਦਾ ਕੀ ਰੱਬ ਵੱਡਾ ਹੁੰਦਾ ਏ, ਵੱਡੇ ਲੋਕਾਂ ਦਾ ਕੀ ਰੱਬ ਵੱਡਾ ਹੁੰਦਾ ਏ, ਇਹ ਤਾਂ ਮੈਂ ਕਦੇ ਨਹੀਂ ਸੁਣਿਆ। ਸੱਚ ਝੂਠ ਦਾ ਫਰਕ ਕਿੰਨਾ ਹੁੰਦਾ ਏ, ਤਾਈਓ ਇਹ ਰਾਹ ਚੁਣਿਆ, ਤਾਈਓ ਇਹ ਰਾਹ ਚੁਣਿਆ।
ਮੈਂ ਕੀ ਬਾਰ-ਬਾਰ ਤੈਨੂੰ ਹੈ ਸੁਣਾਉਣਾ, ਮੈਂ ਕੀ ਬਾਰ-ਬਾਰ ਤੈਨੂੰ ਹੈ ਸੁਣਾਉਣਾ, ਬਣ ਕੇ ਵਿਖਾ ਦੇ ਰਾਮ ਨੂੰ।
ਜੀ।
ਦੱਸ ਮੇਰਾ ਕੀ ਗਰੀਬ ਦਾ ਜਾਣਾ, ਧੱਕੇ ਵੱਜੇ ਤੇਰੇ ਨਾਮ ਨੂੰ, ਧੱਕੇ ਵੱਜੇ ਤੇਰੇ ਨਾਮ ਨੂੰ।
ਮੈਂ ਤਾਂ ਭੁੱਲ ਗਿਆ ਤੇਰੇ ਵਿਹੜੇ ਆਣ ਕੇ, ਮੈਂ ਤਾਂ ਭੁੱਲ ਗਿਆ ਤੇਰੇ ਵਿਹੜੇ ਆਣ ਕੇ, ਪ੍ਰੇਮ ਦੀਆਂ ਸੁੱਟ ਡੋਰੀਆਂ। ਪੈਸੇ ਵਾਲੇ ਤੈਨੂੰ ਲੱਗਦੇ ਪਿਆਰੇ, ਗੱਲਾਂ ਮੈਂ ਸੁਣਾਵਾਂ ਕੋਰੀਆਂ, ਗੱਲਾਂ ਮੈਂ ਸੁਣਾਵਾਂ ਕੋਰੀਆਂ।
ਮੇਰਾ ਇਹੋ ਹੀ ਹਾਲ ਸੀ ਕਰਾਉਣਾ, ਮੇਰਾ ਇਹੋ ਹੀ ਜੇ ਹਾਲ ਸੀ ਕਰਾਉਣਾ, ਤੋਰਿਆ ਸੀ ਕਾਤੋਂ ਧਾਮ ਨੂੰ।
ਜੀ।
ਦੱਸ ਮੇਰਾ ਕੀ ਗਰੀਬ ਦਾ ਜਾਣਾ, ਧੱਕੇ ਵੱਜੇ ਤੇਰੇ ਨਾਮ ਨੂੰ, ਧੱਕੇ ਵੱਜੇ ਤੇਰੇ ਨਾਮ ਨੂੰ।
ਹੋ ਤੇਰੀ ਭਗਤੀ ਦਾ ਰੰਗ ਐਸਾ ਚੜਿਆ, ਤੇਰੀ ਭਗਤੀ ਦਾ ਰੰਗ ਐਸਾ ਚੜਿਆ, ਤੇਰੀ ਭਗਤੀ ਦਾ ਰੰਗ ਐਸਾ ਚੜਿਆ, ਪਤਾ ਨੀ ਕੀ ਮਨ ਭਾਇਆ ਏ।
ਹਾਂ।
ਸੋਹਣਾ ਵੇਖ ਕੇ ਮੰਦਰ ਤੇਰਾ ਸੱਜਿਆ, ਨਾਮਾ ਤਾਈਓ ਭੱਜਾ ਆਇਆ ਏ, ਨਾਮਾ ਫਿਰ ਭੱਜਾ ਆਇਆ ਏ।
ਤੇਰੇ ਨਾਲ ਸੀ ਪਰੀਤਾਂ ਪਾਈਆਂ ਸੱਚੀਆਂ, ਤੇਰੇ ਨਾਲ ਸੀ ਪਰੀਤਾਂ ਪਾਈਆਂ ਸੱਚੀਆਂ, ਪੁੱਛਿਆ ਨੀ ਕਿਸੇ ਦਾਮ ਨੂੰ। ਦੱਸ ਮੇਰਾ ਕੀ ਗਰੀਬ ਦਾ ਜਾਣਾ, ਧੱਕੇ ਵੱਜੇ ਤੇਰੇ ਨਾਮ ਨੂੰ, ਧੱਕੇ ਵੱਜੇ ਤੇਰੇ ਨਾਮ ਨੂੰ।
ਉਹ ਇੱਥੇ ਧਰਮ ਕਰਮ ਬੜੇ ਚੱਲਦੇ, ਇੱਥੇ ਧਰਮ ਕਰਮ ਬੜੇ ਚੱਲਦੇ, ਜਾਤ ਦਾ ਗੁਮਾਨ ਹੋ ਗਿਆ। ਪੂਜਾ ਪੰਡਤਾਂ ਦੀ ਵੇਖ ਖੁਸ਼ ਜਾਪਦਾ, ਤੂੰ ਕਾਹਦਾ ਭਗਵਾਨ ਹੋ ਗਿਆ, ਤੂੰ ਕਾਹਦਾ ਭਗਵਾਨ ਹੋ ਗਿਆ।
ਤੈਨੂੰ ਅੱਜ ਤੋਂ ਬਾਅਦ ਨਹੀਂ ਉਹ ਕਹਿਣਾ, ਤੈਨੂੰ ਅੱਜ ਤੋਂ ਬਾਅਦ ਨਹੀਂ ਉਹ ਕਹਿਣਾ, ਕਰੇ ਨਾ ਜੇ ਮੇਰੇ ਕੰਮ ਨੂੰ।
ਜੀ।
ਦੱਸ ਮੇਰਾ ਕੀ ਗਰੀਬ ਦਾ ਜਾਣਾ, ਧੱਕੇ ਵੱਜੇ ਤੇਰੇ ਨਾਮ ਨੂੰ, ਧੱਕੇ ਵੱਜੇ ਤੇਰੇ ਨਾਮ ਨੂੰ।
ਓ ਸੁੱਖਾਂ ਸੁੱਖ ਕੇ ਆਰਤੀ ਕੀਤੀ, ਸੁੱਖਾਂ ਸੁੱਖ ਕੇ ਆਰਤੀ ਕੀਤੀ, ਤੇਰੇ ਹਾਂ ਦੀਦਾਰ ਲੋਚਦਾ। ਅੱਗੇ ਮਿਲਿਆ ਨੀ ਪਿੱਛੇ ਆ ਕੇ ਮਿਲ ਜਾ, ਨਾਮਾ ਬੈਠਾ ਏ ਉਹ ਸੋਚਦਾ, ਨਾਮਾ ਬੈਠਾ ਏ ਉਹ ਸੋਚਦਾ।
ਹੋ ਕੇ ਬੇਇੱਜ਼ਤ ਨਿਕਲ ਜਾਊ ਆਪੇ, ਹੋ ਕੇ ਬੇਇੱਜ਼ਤ ਨਿਕਲ ਜਾਊ ਆਪੇ, ਛੱਡ ਦੂਗਾ ਤੇਰੇ ਕੰਮ ਨੂੰ। ਦੱਸ ਮੇਰਾ ਕੀ ਗਰੀਬ ਦਾ ਜਾਣਾ, ਧੱਕੇ ਵੱਜੇ ਤੇਰੇ ਨਾਮ ਨੂੰ, ਧੱਕੇ ਵੱਜੇ ਤੇਰੇ ਨਾਮ ਨੂੰ।
ਉਹ ਤਾਂ ਵਸਦਾ ਗਰੀਬੀ ਦਾ ਵੇ, ਉਹ ਤਾਂ ਵਸਦਾ ਗਰੀਬੀ ਦਾ ਵੇ, ਤੂੰ ਹੈ ਜਾ ਕੇ ਕਿੱਥੇ ਵਸਦਾ। ਲਵਾਂ ਤਰਲੇ ਤੇ ਮਾਰਾਂ ਤਾਨੇ ਮਿਹਣੇ ਵੀ, ਫਾਇਦਾ ਕੀ ਏ ਨਾਮ ਰਸ ਦਾ, ਫਾਇਦਾ ਕੀ ਏ ਨਾਮ ਰਸ ਦਾ।
ਜਗਤਾਰ ਨੂੰ ਨਿਹਾਲ ਕਰ ਆਣ ਕੇ, ਜਗਤਾਰ ਨੂੰ ਨਿਹਾਲ ਕਰ ਆਣ ਕੇ, ਨਾਲੇ ਗੁਰਪ੍ਰੀਤ ਨਾਮ ਨੂੰ।
ਜੀ।
ਦੱਸ ਮੇਰਾ ਕੀ ਗਰੀਬ ਦਾ ਜਾਣਾ, ਧੱਕੇ ਵੱਜੇ ਤੇਰੇ ਨਾਮ ਨੂੰ, ਧੱਕੇ ਵੱਜੇ ਤੇਰੇ ਨਾਮ ਨੂੰ, ਧੱਕੇ ਵੱਜੇ ਤੇਰੇ।